ਹਾਂਜੀ, ਸਵੇਰ ਦੇ ਉਡੀਕ ਰਹੇ ਸੀਗੇ ਜਿਹੜੀ ਸੰਦ ਨੂੰ ਆਪਾਂ, ਉਹ ਆ ਪਹੁੰਚ ਚੁੱਕੇ ਆਪਣੇ ਖੇਤ। ਮਸ਼ੀਨ ਨੂੰ ਉਡੀਕ ਰਹੇ ਸੀ ਤੇ ਮੌਜੋ ਬੀਜੀ ਗਏ ਨੇ ਬਾਈ ਹੋਰੀ, ਬਹੁਤ ਟਾਈਮ ਉੱਥੇ ਲਾਤਾ ਤੇ ਸ਼ਾਮ ਦੇ ਛੇ ਵਜੇ ਵੱਜਣ ਵਾਲੇ ਨੇ ਹੁਣ, ਤੇ ਹੁਣ ਪਹੁੰਚੇ ਨੇ ਬਾਈ ਹੋਰੀ। ਤੇ ਅਸੀਂ ਬਾਰਾਂ ਬੱਤੀ ਸੋਲਾਂ ਦੇ ਵਿੱਚ ਡਾਈ ਅਮੋਨੀਆ ਰਲਾ ਕੇ ਤਿਆਰ ਰੱਖੀ ਬੈਠੇ ਆ ਤੇ ਹੁਣ ਪਾ ਕੇ ਮਸ਼ੀਨ ਚਲਾਉਣੇ ਆ। ਤੇ ਵਾਹਣ ਬਹੁਤ ਵਧੀਆ ਬਣਿਆ, ਤੁਹਾਨੂੰ ਤਾਂ ਅੱਜ ਵਾਲੀ ਵੀਡੀਓ 'ਚ ਦਿਖਾਏਗਾ। ਤੇ ਦੇਖਦੇ ਆ ਕਿੰਨਾ ਵਧੀਆ ਬੈੱਡ ਬਣਦਾ, ਬੈੱਡ ਬਣਦੇ ਸਾਰੇ ਹੁੰਦਾ ਸਾਰਾ। ਤੇ ਮੱਕੀ ਦਾ ਵੀ ਬਰੀਕ ਹੈ ਇਹ, ਪੈਨਰ ਦੀ ਮੱਕੀ ਮਸ਼ਹੂਰ ਆ, ਅਸੀਂ ਬੀਜਿਆ ਸਿੰਜੈਂਟਾ ਦਾ। ਚਲੋ ਪਤਾ ਲੱਗੂ ਵੀ ਕਿੰਨਾ ਕੁ ਵਧੀਆ ਇਹਦਾ ਚੀਜ਼ ਦਾ, ਬੀਜ ਦਾ ਕਿੰਨਾ ਫਰਕ ਆ ਉਹਦੇ ਨਾਲ। ਤੇ ਨਾਲੇ ਆਪਣਾ ਇਹ ਵੀ ਬਰੀਕ ਆ ਥੋੜ੍ਹਾ ਜਿਹਾ, ਬਾਈ ਕਹਿੰਦਾ ਵੱਧ ਪਊਗਾ। ਰੇਹ ਵੀ ਅਸੀਂ ਰਲਾ ਕੇ ਬੋਰੀਆਂ ਖੋਲ ਕੇ ਪੱਕਾ ਪਹਿਲਾਂ ਕਰੀ ਬੈਠੇ ਕੰਮ। ਬਾਈ ਬੋਰੀ ਦੀ ਰੱਖੀ ਜਗ੍ਹਾ ਬੰਨ ਦੇ ਵਿੱਚ ਬਾਈ, ਡੇਢ ਬੋਰੀ ਵੀ ਪਾਉਂਦੇ ਨੇ, ਦੋ ਵੀ ਪਾਉਂਦੇ ਨੇ, ਆਪਾਂ ਬੋਰੀ ਪਾਵਾਂਗੇ, ਉਹ ਉੱਤੇ ਸਪਰੇਅ ਵਾਲੀ ਤਾਕਤ ਵਾਲੀਆਂ ਕਰ ਦਾਂਗੇ। ਕਿਉਂ ਬਾਈ ਡਾਈ ਅਮੋਨੀਆ ਵੀ ਮਸੇ ਮਿਲਿਆ, ਰਿਸ਼ਤੇਦਾਰਾਂ ਨੇ ਦਿੱਤਾ ਆਪਣੇ ਨੇ, ਡਾਈ ਅਮੋਨੀਆ ਦਾ ਵੀ ਔਖਾ ਹੋਇਆ ਪਿਆ। ਤੇ ਜਿਹੜੇ ਨੇੜ ਦੇ ਵੀਰ ਨੇ ਮੇਰੇ ਪਿੰਡਾਂ ਦੇ, ਰਾਜੀਏ ਦੇ, ਪੰਧੇਰ, ਕੋਟ ਦੁੰਨਾ, ਜੱਸੜਵਾਲ, ਖੀਵਾ ਤੇ ਜਿੰਨੇ ਵੀ ਲਵੇ ਪਿੰਡ ਦੇ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ, ਜੇ ਕਿਸੇ ਵੀਰ ਨੇ ਮੱਕੀ ਬਿਜਾਉਣੀ ਆ ਤਾਂ ਸੰਪਰਕ ਕਰ ਸਕਦਾ। ਇਹ ਮੇਰਾ ਦੋਸਤ ਹੀ ਆ ਮੁੰਡਾ ਪਿੰਡ 'ਚੋਂ। ਤੇ ਜੱਜੀ ਨੰਬਰ ਬੋਲ ਦੇ ਬਾਈ, ਨਾਲੇ ਪ੍ਰੀਤ ਤੇਰਾ ਬੋਲ ਦੇ।
ਨੰਬਰ ਬਾਈ ਅਠਾਨਵੇਂ ਇੱਕ ਸੌ ਚੁਰੰਜਾ ਪੰਤਾਲੀ ਅੱਠ ਸੌ ਤੇਈ, ਅਠਾਨਵੇਂ ਇੱਕ ਚੁਰੰਜਾ ਪੰਤਾਲੀ ਅੱਠ ਸੌ ਤੇਈ।
ਹਾਂਜੀ, ਠੀਕ ਹੈ, ਠੀਕ ਹੈ,
ਨੰਬਰ ਵੀਰੇ ਤੇਰਾ ਵਾਲਾ ਕਿੰਨਾ ਓਏ? ਨੜਿਨਵੇਂ ਅੱਠ ਚੁਰਾਸੀ ਨੱਬੇ ਜ਼ੀਰੋ ਵੀਹ।
ਹਾਂਜੀ। ਇਹ ਨੰਬਰਾਂ ਤੇ ਸੰਪਰਕ ਕਰੋ ਬਾਈ ਤੇ ਵੱਧ ਤੋਂ ਵੱਧ ਆਪਣੇ ਬਾਈਆਂ ਤੋਂ ਬਜਾਓ ਮੱਕੀ।
ਲਿਆ ਲਿਆ
ਤੇ ਨਵੀਂ ਮਸ਼ੀਨ ਆ, ਨਵਾਂ ਟਰੈਕਟਰ ਹੈ, ਵਧੀਆ ਬੀਜਣ ਦਾ ਤਰੀਕਾ ਵੀ ਵਧੀਆ ਨਾਲ, ਬਹੁਤ ਤਕਿਆਈ ਨਾਲ ਬੀਜਦੇ ਨੇ, ਕਾਹਲੀ ਨਹੀਂ ਕਰਦੇ ਕੋਈ। ਤੇ ਜ਼ਰੂਰ ਮੌਕਾ ਦਿਓ ਬਾਈ ਵੀਰਾਂ ਨੂੰ। ਤੇ ਮਿਲਦੇ ਹਾਂ ਜੀ ਅੱਗੇ ਆਪਾਂ। ਇਹ ਆਪਾਂ ਆਰਜੀ ਖਾਲ ਪਾ ਦਿੱਤਾ ਜੀ। ਤੇ ਜਿਹੜੀ ਇਹ ਪੱਟੇ ਦੀ ਲੰਬਾਈ ਹੈ ਚਾਰ ਕਿੱਲਿਆਂ ਦੀ ਹੈ ਲੰਮੀ, ਚਾਰ ਕਿੱਲਿਆਂ ਦੀ ਬਾਟ ਹੈ, ਇਹਦੇ ਵਿਚਾਲ ਦੀ ਇੱਕ ਗਲ ਬੜੀ ਖਾਲ ਪੈ ਜਾਊਗਾ। ਉਧਰੋਂ ਵੀ ਮੱਕੀ ਰਮ ਜਾ ਕਰੂ ਸਾਰੀ ਤੇ ਪਰਲਾ ਪਾਸਾ ਵੀ ਰਮ ਜਾ ਕਰੂ, ਤੇ ਨਾਲ ਇੱਧਰੋਂ ਵੀ ਰਮਾ ਸਕਦੇ ਆਪਾਂ। ਇਹਦਾ ਇੱਕ ਬੈਨੀਫਿਟ ਹੋਰ ਹੈ, ਇਹ ਤੁਸੀਂ ਐ ਨਾ ਕਹੋ ਵੀ ਇੱਧਰ ਕਿਉਂ ਥਾਂ ਛੱਡਿਆ, ਇੱਧਰ ਆ ਪੱਕਾ ਖਾਲ ਬਣਨਾ ਕੱਸੀ ਵਾਲਾ, ਜਦੋਂ ਫਿਰ ਮੱਕੀ ਮਿੱਧੀ ਜਾਵੇ ਫਿਰ ਤਰਸੇ ਆਉਣਾ, ਆਪਾਂ ਪਹਿਲੀ ਥਾਂ ਛੱਡਤਾ ਇੰਨਾ। ਤੇ ਇਹ ਤੇ ਲਾਤੀਆਂ ਤੁਹਾਨੂੰ ਦੀਂਦੀਆਂ ਆਉਣੀਆਂ ਗਲੀਆਂ ਕਰੀਆਂ ਹੋਈਆਂ, ਇੱਕ ਵੱਟ ਤੇ ਚੌਲੇ ਫਲੀਆਂ, ਇੱਕ ਤੇ ਭਰਿੰਡੀਆਂ। ਤੇ ਇੱਧਰ ਆਪਣਾ ਚੱਲ ਰਹੀ ਆ ਪ੍ਰੈਸ਼ਰ ਮੱਕੀ ਵਾਲੀ ਮਸ਼ੀਨ, ਸ਼ਕਤੀਮਾਨ ਵਾਲਿਆਂ ਦੀ ਮਸ਼ੀਨ ਆ ਇਹ। ਤੇ ਵਾਹਣ ਆਪਣਾ ਵਧੀਆ ਬਣਿਆ ਹੋਇਆ ਤੇ ਬੈੱਡ ਵੀ ਬਹੁਤ ਸੋਹਣੇ ਬਣਦੇ ਨੇ। ਦੇਖੋ ਬੈੱਡਾਂ ਦੀ ਮੁੱਲ ਆ ਜੀ, ਜੇ ਬੈੱਡ ਦੀ ਡੂੰਘਾਈ ਨਾ ਜਾਵੇ, ਆਹ ਚੀਜ਼ ਨਾ ਬਣੇ, ਫੇਰ ਮੱਕੀ ਵਧੀਆ ਨਹੀਂ ਹੁੰਦੀ, ਪਾਣੀ ਉੱਤੇ ਚੜ ਜਾਂਦਾ ਬੈੱਡ ਦੇ ਤੇ ਕੱਖ ਵਾਲੇ ਹੋ ਜਾਂਦੇ ਨੇ, ਤੇ ਨਾਲੇ ਮੱਕੀ ਮੰਨ ਜਾਂਦੀ ਹੈਗੀ ਦਾਬ ਪਾਣੀ ਦੀ। ਹੁਣ ਇਹਦੇ ਵਿੱਚ ਖਾਲੀਆਂ ਦੇ ਪਤਲਾ ਪਤਲਾ ਪਾਣੀ ਫੇਰਾਂਗੇ ਤੇ ਮੱਕੀ ਜਾਊਗੀ ਚੜ੍ਹਦੀ।
ਬੈੱਡ ਬਹੁਤ ਸੋਹਣਾ ਬਣਦਾ। ਮੈਨੂੰ ਬੈੱਡ ਦੀ ਸੋਚ ਦੀ ਕਿ ਉਹਦੇ ਮਹਾਂ ਵਾਹਣ 'ਚ ਕੱਚ ਨਾ ਰਹਿ ਗਈ ਹੋਵੇ ਕੋਈ, ਕੋਈ ਕੱਚ ਨਹੀਂ ਰਹੀ। ਤੇ ਮਹਾਰਾਜ ਦੀ ਕਿਰਪਾ, ਵਾਹਿਗੁਰੂ ਦੀ, ਜੇ ਮਿਹਨਤ ਕਰਦੇ ਆ ਤਾਂ ਕੁਛ ਨਾ ਕੁਛ ਲੈ ਡਿੱਗਦੇ ਆ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਫਾਈ ਨਾਲ ਕੰਮ ਹੋ ਰਿਹਾ। ਆਹ ਦੇਖੋ ਜੀ ਬੈੱਡ ਕਿੰਨਾ ਵਧੀਆ ਬਣਿਆ। ਇਹਨੂੰ ਕਹਿੰਦੀ ਮੈਂ ਸਾਈਨਿੰਗ, ਜਿਹੜੀ ਆ ਬੈੱਡ ਤੇ ਚੀਜ਼ ਹੈ ਸਾਈਨਿੰਗ ਆਉਂਦੀ ਹੈਗੀ, ਇਹ ਸਾਈਨਿੰਗ ਜ਼ਰੂਰੀ ਹੈ। ਇੱਕ ਬਾਬੇ ਦੀ ਕਿਰਪਾ ਇਹ ਹੋ ਗਈ ਕਿ ਵਾਹਣ ਥੋੜ੍ਹਾ ਗਿੱਲਾ ਨਿਕਲਿਆ ਮਾੜਾ ਜਿਹਾ, ਤਵੀਆਂ ਵਧੀਆ ਲੱਗੀਆਂ ਨੇ। ਤੇ ਇਹੀ ਮੁੱਲ ਆ ਸਭ ਚੀਜ਼ ਦਾ ਜੀ। ਚਲੋ ਆਓ ਤੁਹਾਨੂੰ ਦਿਖਾਉਂਦੇ ਅੱਗੇ। ਅੱਜ ਪੂਰਾ ਇੱਕ ਹਫ਼ਤਾ ਹੋ ਚੁੱਕਿਆ ਗਰਦ ਤੇ ਰੀਣ 'ਚ ਫਿਰਦਿਆਂ ਨੂੰ, ਗਲੇ ਬਹੁਤ ਖਰਾਬ ਹੋਏ ਨੇ। ਕਿਉਂ ਪਹਿਲਾਂ ਕਣਕ ਵੱਢੀ, ਫਿਰ ਤੂੜੀ ਕਰੀ ਤਿੰਨ ਦਿਨ, ਤੇ ਫਿਰ ਬਾਈ 'ਚ ਹੋ ਗਏ, ਗਰਦ ਬਹੁਤ ਪੈ ਰਹੀ ਆ ਤੇ ਗਲੇ ਖਰਾਬ ਨੇ। ਦੇਖੋ ਜੀ ਬਿਜਾਈ ਇਹਦੀ ਇੱਥੇ ਤੁਹਾਨੂੰ ਜਮਾ ਕੋਲ ਹੋ ਕੇ ਦਿਖਾਉਣਾ। ਆਪਣੇ ਇੰਡੀਆ 'ਚ ਇਹ ਪੰਜ ਚਾਰ ਸਾਲਾਂ ਦੀ ਤਕਨੀਕ ਆਈ ਹੋਈ ਹੈ, ਵੱਧ ਤੋਂ ਵੱਧ ਅੱਠ ਸਾਲ ਹੋ ਗਏ ਹੋਣੇ, ਤੇ ਬਾਹਰਲੇ ਇਹ ਤਕਨੀਕਾਂ ਪੁਰਾਣੀਆਂ ਹੋ ਗਈਆਂ ਨੇ। ਬਾਹਰ ਵੀ ਪੈਨਰ ਦਾ ਵੀ ਮਸ਼ਹੂਰ ਆ ਬਾਹਰਲੇ ਦੇਸ਼ਾਂ 'ਚ ਆਪਾਂ ਦੇਖਦੇ ਆ, ਪਰ ਆਪਣੇ ਕਈ ਭੰਤੇ ਆ ਗਏ, ਕੰਪਨੀਆਂ ਬਹੁਤ ਆ ਗਈਆਂ। ਤੇ ਸਿੰਜੈਂਟਾ ਵੀ ਕੋਈ ਨਿੱਕੀ ਮੋਟੀ ਕੰਪਨੀ ਨਹੀਂ ਹੈਗੀ, ਬਹੁਤ ਵੱਡਾ ਨਾਂ ਹੈਗਾ ਇਹ ਫੀਲਡ 'ਚ, ਬੀ ਵਾਲੇ 'ਚ, ਸਪਰੇਅ ਵਾਲੇ 'ਚ। ਦੇਖੋ ਜੀ ਪੂਰਾ ਜ਼ੋਰ ਹੈ ਕੰਮ ਦਾ ਖੇਤਾਂ 'ਚ। ਇੱਧਰ ਤੂੜੀ ਵਾਲੀ ਮਸ਼ੀਨ ਚੱਲ ਰਹੀ ਹੈ ਤੇ ਇੱਥੇ ਕੰਪਿਊਟਰ ਕਰਾਹ ਹੁਣੀ ਗਿਆ, ਇੱਥੇ ਕਰਾਹ ਚੱਲ ਰਿਹਾ ਸੀ। ਤੇ ਇੱਧਰ ਵਾਹਣ ਬਹੁਤ ਸਾਹਮਣੇ ਗਰਦ ਉੱਡਦੀ ਆ, ਵਾਹਣ ਬਾਹਰ ਰਹੇ ਨੇ ਮੱਕੀ ਦੀ ਤਿਆਰੀ ਵਾਸਤੇ। ਜਿਹੜਾ ਹੁਣ ਜ਼ੋਰ ਆ ਤੂੜੀ ਵਾਲੀ ਮਸ਼ੀਨਾਂ ਦਾ ਤੇ ਮੱਕੀ ਬੀਜਣ ਦਾ, ਇੰਨਾ ਜ਼ਿਆਦਾ ਜ਼ੋਰ ਆ ਗੱਲੇ ਛੱਡਦੇ ਰਾਜੇ ਪਿੰਡ 'ਚ ਤੇ ਹੋਰਾਂ ਪਿੰਡਾਂ 'ਚ ਵੀ ਇਹੀ ਚੀਜ਼ ਹੋਣੀ ਬਾਈ। ਇਹ ਸਾਰੀ ਮੱਕੀ ਚਾਰ ਵਾਲੀ ਬੀਜ ਰਹੀ ਹੈ, ਵਿੱਚੋਂ ਕਿੱਲਾ ਅੱਧਾ ਕਿੱਲਾ ਵਾਲੇ ਨੇ ਪਕਾਉਣ ਖਾਤਰ ਰੱਖਣਾ, ਉਹ ਗੱਲ ਅੱਡ ਹੈ ਜਾਇਜ਼। ਦੇਖੋ ਜੀ ਕਿਵੇਂ ਦਾਣੇ ਚੱਕਦੀ ਹੈ ਇਹ, ਪ੍ਰੈਸ਼ਰ ਬਣਾ ਕੇ ਇੱਥੋਂ ਹੀ ਦਾਣੇ ਕੱਢਦੀ ਆ, ਪਤਾ ਲਾ ਲਾ ਕਿਹੜੇ ਕਿ ਚੱਕਦੇ ਆ। ਉਹ ਦੇਖੋ ਪ੍ਰੈਸ਼ਰ ਨਾਲ ਦਾਣੇ ਨੇ, ਹਵਾ ਨਾਲ ਖਿੱਚਣੇ ਨੇ, ਕੱਲਾ ਕੱਲਾ ਦਾਣਾ ਚੱਕਣਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਵਾਹਣ ਬਹੁਤ ਸੋਹਣਾ ਬਣ ਗਿਆ ਤੇ ਬਿਜਾਈ ਵੀ ਬਹੁਤ ਸੋਹਣੀ ਹੋ ਰਹੀ ਆ। ਤੁਸੀਂ ਦੇਖ ਹੀ ਰਹੇ ਹੋ ਬੈੱਡ ਕਿੰਨੀ ਸਫਾਈ ਨਾਲ ਬਣ ਰਹੇ ਨੇ। ਤੇ ਦੇਖੋ ਬੈੱਡ ਹੁਣ ਇਹ 'ਚ ਪਾਣੀ ਪਤਲਾ ਪਤਲਾ ਬਿੰਦ 'ਚ ਲੰਘ ਜਾ ਕਰੂਗਾ। ਜਦੋਂ ਹੋ ਗਈ ਮੱਕੀ ਹਰੀ, ਫਿਰ ਇਹ ਤੇ ਆਪਾਂ ਘਾਟਾ ਘੂਟ ਵਾਲੀਆਂ ਸਪਰੇਹਾਂ ਕਰਦੇ ਰਹਾਂਗੇ, ਛੇਤੀ ਕਰ ਲਾਂਗੇ ਇਹਨੂੰ ਵੱਡੀ ਵੱਡੀ।
ਅੱਸੀ ਬਿਆਸੀ ਦਿਨ ਦੀ ਮੱਕੀ ਦਾ ਆਪਾਂ ਹਰ ਸਾਲ ਚਾਰ ਪਾ ਦਿੰਦੇ ਹਾਂ। ਐਤਕੀ ਆਪਾਂ ਪਚਾਸੀ ਪਚਾਸੀ ਤੋਂ ਨੱਬੇ ਲਿਆਵਾਂਗੇ, ਪੰਜ ਸੱਤ ਦਿਨ ਹੋਰ ਲੇਟ ਕਰਾਂਗੇ ਮੱਕੀ, ਫਿਰ ਮਾੜੀ ਜਿਹੀ ਪਕਾ 'ਚ ਵਾਧਾ ਆ ਜਾਣੀ ਹੈ ਤੇ ਚਾਰ ਖਰਾਬ ਨਹੀਂ ਹੁੰਦਾ। ਇਸ ਵਾਰ ਸਾਡਾ ਦੋ ਟਰਾਲੀਆਂ ਚਾਰ ਦੀਆਂ ਖਰਾਬ ਹੋ ਗਈਆਂ, ਨਾਲੇ ਉੱਲੀ ਵੱਧ ਪੈਂਦੀ ਥੋੜ੍ਹੇ ਕੱਚਾ ਚਾਰ ਪਾਏ ਨੂੰ ਬਾਈ। ਇਸੇ ਕਰਕੇ ਨੱਬੇ ਦਿਨ ਦਾ ਚਾਰ ਪਾਵਾਂਗੇ ਆਪਾਂ, ਘੱਟੋ ਘੱਟ ਨੱਬੇ ਦਿਨ ਤੇ ਲੈ ਕੇ ਜਾਵਾਂਗੇ। ਇੱਧਰ ਖੜਾ ਆਪਣਾ ਸ਼ੇਰ ਪੁੱਤ ਅਰਜਨ, ਤੇ ਇੱਕ ਪੁੱਤ ਗਿਆ ਹੋਇਆ ਨਾਨਕੀ ਆਪਦੇ ਮੱਕੀ ਬਜਾਉਣ ਤੇ ਉਹਨਾਂ ਨਾਲ ਬਾਣ ਬਾਹੀ ਕਰਾਉਣ ਜੋਤ, ਤੇ ਉਹਨੂੰ ਸਕੂਲ ਜਾਣ ਲਾਉਣਾ ਸੀ ਜੋਤ। ਚੱਲ ਉਹਦਾ ਮਾਮਾ ਪ੍ਰਗਟ ਇਕੱਲਾ ਹੈਗਾ, ਕਿਉਂ ਉਹਨਾਂ ਨੇ ਖੇਤੀ ਦੋਨੇ ਘਰਾਂ ਦੀ ਸਾਂਝੀ ਹੈਗੀ, ਮੇਰੇ ਸਹੁਰਿਆਂ ਦੀ, ਮਤਲਬ ਕਿ ਦੂਜੇ ਭਾਈ ਨਾਲ ਆਪਦੇ ਨਾਲ। ਉਹ ਮੇਰਾ ਰਿਸ਼ਤੇਦਾਰ ਇਕੱਲਾ ਵਿਚਾਰਾ, ਉਹਦੇ ਤੋਂ ਲੋਟ ਨਹੀਂ ਆਉਂਦਾ ਕੰਮ, ਇਸੇ ਕਰਕੇ ਮੈਂ ਜੋਤ ਨੂੰ ਭੇਜ ਦਿੱਤਾ ਗਾ ਦੋ ਦਿਨ। ਇਹ ਆਉਂਦੀ ਸਾਡੇ ਵੱਡੀ ਲਾਈਨ ਟਾਵਰ ਵਾਲੀ, ਤੁਹਾਨੂੰ ਪਹਿਲਾਂ ਵੀ ਦਿਖਾਈ ਇੱਕ ਦੋ ਵਾਰੀ। ਦੇਖੋ ਇਹ ਟਾਵਰ ਨਾਲੇ ਵਿੰਗ ਡੇਢ ਨਾਲ ਆਉਣੇ, ਜਦੋਂ ਖੜ ਕੇ ਦੇਖਦੇ ਆਪਾਂ ਨੂੰ ਸਾਰੇ ਖੰਭੇ ਸਿੱਧੇ ਲੱਗਦੇ ਨੇ। ਇੰਜੀਨੀਅਰ ਇੰਜੀਨੀਅਰਿੰਗ ਦੀ ਕਮਾਲ ਹੈ ਬਾਈ, ਇਹ ਪੂਰਾ ਕਮਾਲ ਹੈ। ਦੇਖੋ ਕਿਹੜੇ ਕਿਹੜੇ ਪੋਲ ਨੇ। ਕੱਲ ਆਪਾਂ ਬੀਜਤੀ ਤੀ ਮੱਕੀ, ਮੱਕੀ ਬੀਜੀ ਆ ਤੇ ਆਪਣਾ ਆਹ ਵਾਹਣ ਸਭ ਤੋਂ ਪਹਿਲਾਂ ਵੱਢਿਆ ਸੀ। ਬੱਤ ਆ ਗਿਆ, ਕੰਪਿਊਟਰ ਕਰਾ ਲਵਾ ਕੇ ਬੱਤ ਆਇਆ ਪੈ ਰੌਣੀ ਕਰਤੀ ਸੀ ਇਹਦੀ। ਤੇ ਇੱਧਰ ਜ਼ੀਰੋ ਡਾਲ ਨਾਲ ਬੀਜਾਂਗੇ ਆਪਾਂ ਬਾਈ ਮੱਕੀ ਮੱਝਾਂ ਨੂੰ ਚਾਰਨ ਵਾਲੀ। ਤੇ ਇੱਧਰ ਆਪਣੀ ਕਣਕ ਰਹਿੰਦੀ ਵੱਢਣ ਵਾਲੀ। ਤੇ ਮਸ਼ੀਨ ਵਾਲੇ ਆ ਗਏ ਬਾਈ ਅੱਜ, ਇਹਨਾਂ ਨੇ ਵੀ ਝਾੜ ਕੇ ਖੜਾਉਣੀ ਆ ਮਸ਼ੀਨ, ਆਪਣੀ ਵੀ ਰਹਿੰਦੀ ਸੀ, ਮਤਲਬ ਕਿ ਕੰਮ ਨਿਬੜ ਗਿਆ। ਇਹਨਾਂ ਨੂੰ ਮੈਂ ਕਹਿੰਦਾ ਸੀ ਜਿੱਦੇ ਮੈਂ ਟਾਈਮ ਲੱਗਿਆ ਉਹਦੇ ਫੜ ਦਿਓ, ਚੱਲ ਅੱਜ ਫੜ ਦੇਣਗੇ। ਤੇ ਛਿੱਟੇ ਦੀ ਬੀਜੀ ਸੀ ਬਾਈ ਇਹ, ਸਾਨੂੰ ਵਿੱਚ ਕਹਿਣ ਤੁਸੀਂ ਛਿੱਟੇ ਦੀ ਬੀਜਤੀ। ਇੱਕ ਬੀਜ ਸਾਡਾ ਇਹ ਉਨੱਤੀ ਸਤਾਹਠ ਦੀ ਗੇਤਾ ਵੇਚਦਾ, ਇਹ ਇਹ ਵੇਚਦਾ ਦਸੰਬਰ ਦੇ ਤੱਕ ਹੀ, ਆਪਣਾ ਨਵੰਬਰ ਦੇ ਵਿੱਚ ਵਿੱਚ, ਦਸੰਬਰ ਨਵੰਬਰ ਦੇ ਐਂਡ ਤੱਕ। ਫਿਰ ਅਸੀਂ ਇਹਨੂੰ ਬੀਜਿਆ ਬਾਰਾਂ ਤੇਰਾਂ ਦਸੰਬਰ ਨੂੰ, ਉਹ ਚੜ੍ਹਨ ਵਾਲਾ ਹੋਇਆ ਸੀ, ਮਤਲਬ ਕਿ ਦੋ ਦਿਨ ਰਹਿੰਦੇ ਸੀ। ਫਿਰ ਵੀ ਕਮਾਲ ਕਰਤੀ ਕਣਕ ਨੇ, ਦਾਣਿਆਂ 'ਚ ਪੂਰੀ ਵਧੀਆ ਰਹੂਗੀ ਇਹ। ਦਿਨੇ ਬਾਈ ਇੰਨੀ ਗਰਮੀ ਹੋਈ ਨੇ ਗੱਲ ਨਹੀਂ ਛੱਡਦੇ। ਅੱਜ ਅਸੀਂ ਤੱਕੇ ਜਿਹੇ ਪਏ ਦੀ ਪੈ ਗਏ ਸੀ ਜਾ ਕੇ, ਹੁਣ ਉੱਠਿਆਂਗੇ। ਤੇ ਰਾਤ ਨੂੰ ਜਦੋਂ ਅੱਠ ਵਜੇ ਨਾਲ ਦੀ ਨਾਲ ਠੰਡਾ ਹੋ ਜਾਣਾ ਮੌਸਮ। ਸਵੇਰੇ ਵੀ ਜਦੋਂ ਖੇਤ ਆਉਣੇ ਆ ਚਾਰ ਵਜੇ ਮੋਟਰ ਚਲਾਉਣੀ ਹੁੰਦੀ ਆ ਵਾਹਣ ਰਵਾਉਣ ਖਾਤਰ। ਓਏ ਨਾਂਗੇ ਸਾਹਾ ਸਾਹਾ, ਤੇ ਉਹ ਤੜਕੇ ਠੰਡ ਲੱਗਦੀ ਆ ਬਾਈ।
ਸਤਿ ਸ੍ਰੀ ਅਕਾਲ ਜੀ। ਤੇ ਆਪਣੀ ਸਵੇਰ ਤੋਂ ਲੈ ਕੇ ਸ਼ਾਮ ਦੇ ਕੰਮ ਧੰਦੇ ਚੱਲਦੇ ਹੀ ਹੈਗੇ। ਤੇ ਆਪਾਂ ਕਾਲੇ ਛੋਲਿਆਂ ਦੀ ਦਾਲ ਧਰਤੀ ਚੁੱਲ੍ਹੇ ਤੇ, ਤੇ ਆਪਾਂ ਨਾ ਲਸਣ ਗੰਢਾ ਗ੍ਰਾਈਂਡ ਕਰਕੇ ਵਿੱਚ ਹੀ ਪਾਤਾ ਉਹਦੇ, ਤੇ ਪੂਰੀ ਵਧੀਆ ਬਣ ਜੂਗੀ ਰਿੱਝ ਕੇ ਉਹ।
ਸਾਡੇ ਕੱਲ ਕੰਮ ਵੀ ਨਿਬੜ ਗਿਆ ਸੀ।
ਤੇ ਹੁਣ ਆਪਾਂ ਟਰਾਲੀ ਬੈਕ ਲਵਾਉਣੀ, ਜਿਹੜੀ ਆਪਣੀ ਕਣਕ ਰਹਿੰਦੀ ਸੀਗੀ ਥੋੜ੍ਹੀ ਜਿਹੀ, ਉਹ ਵੀ ਵੱਢ ਲੈਂਦੀ ਨੀਤੂ ਦੇ ਡੈਡੀ ਨੇ, ਤੇ ਨਹੀਂ ਤਾਂ ਜੋਤ ਲਵਾ ਦਿੰਦਾ, ਜੋਤ ਹੈ ਨੀਗਾ, ਨਾਨਕੇ ਗਿਆ ਵਾ ਹੈਗਾ। ਤੇ ਹੁਣ ਦੇਖੋ ਕਿਹੜੇ ਹਿਸਾਬ ਨਾਲ ਬੈਕ ਲੱਗੂਗੀ।
ਆਹ ਕਿੱਲਾ ਬਣਦਾ ਤਿੰਨ ਵਿੱਘੇ ਮਿਲਾ ਲਓ ਚਲੋ, ਤੇ ਪੱਚੀ ਤੀਹ ਮਣ ਕਣਕ ਹੈ। ਇਹ ਪੋਹ 'ਚ ਬੀਜੀ ਸੀਗੀ, ਜਮਾਂ ਲੇਟ, ਦੋ ਦਿਨ ਰਹਿੰਦੇ ਪੋਹ ਚੜ੍ਹਨ 'ਚ, ਵਿੱਚ ਹੀ ਵਧੀਆ ਹੋ ਗਈ। ਇਹ ਸਾਨੂੰ ਤਾਂ ਐਂ ਵੀ ਹੁੰਦੀ ਲੇਟ ਬੀਜੀ ਆ, ਵਧੀਆ ਨਿਕਲੀ ਪੈ ਤੀਹ ਮਣ ਵਾਂਗੂ ਕਣਕ ਹੋ ਜੂ, ਸੱਠ ਮਣ ਵਾਂਗੂ ਇਹ ਵਗ ਜੂਗੀ। ਸਾਰੀ ਕਣਕ ਬਹੁਤ ਸੋਹਣੀ ਨਿਕਲੀ ਹੈ। ਦੂਜੀ ਤੋਲਤੀ ਆਪਾਂ ਘਰੇ ਹੈਗੀ ਹੁਣ ਆਪਣੇ ਕੋਲ ਡੇਢ ਪੌਣੇ ਦੋ ਸੌ ਮਣ ਕਣਕ, ਕਿਉਂ ਇਹਦੇ ਵਿੱਚੋਂ ਦੀ ਸੌ ਸਵਾ ਸੌ ਮਣ ਕਣਕ ਦਾ ਮੱਝਾਂ ਖਾ ਜਾਣਗੀਆਂ। ਦੂਜੀ ਕਣਕ ਆਪ ਦਾ ਆਟਾ ਤਾਂ ਸਾਰਾ ਪੰਦਰਾਂ ਵੀਹ ਮਣ, ਪੰਦਰਾਂ ਮਣ ਮਸਾਂ ਖਾਂਦੇ ਹੋਵਾਂਗੇ। ਮੱਝਾਂ ਦੇ ਕੰਮ ਆਊਗੀ, ਇੱਕ ਦੋ ਘਰ ਲੈ ਕੇ ਜਾਣਗੇ, ਕਹਿ ਗਏ ਕਹਿੰਦੇ ਪੰਦਰਾਂ ਪੰਦਰਾਂ ਮਣ ਸਾਨੂੰ ਦਿਓ, ਤੇ ਸਵਾ ਕੁ ਸੌ ਮਣ ਆਪਾਂ ਕਣਕ ਸਾਂਭ ਲਾਂਗੇ। ਚਲੋ ਜੀ, ਮਿਲਦੇ ਹਾਂ, ਟਰਾਲੀ ਲਾਉਣੇ ਬੈਕ ਹੁਣ। ਇਹ ਰੱਖੀ
ਆਉਂ ਤਾਂ
ਇਹਦਾ ਭਾਂਡੇ
ਚੱਲ ਤੂੰ ਡੈਡੀ ਨੂੰ ਚਾਰ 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 ਹੋਰ ਕਿੰਨੇ ਕਰ ਦੋ।
ਇਹਦੇ ਚ ਲੱਗ ਜਾਣਾ ਬੈਕ। ਉਹ ਤਾਂ ਦੇਖੀ ਬਾਈ ਬਾਈ ਓਏ ਖਰਚਾ ਕੀ ਲੱਗੂ ਉਹ ਗਾਹ ਚਾੜਦਾ ਕਈ ਵਾਰ।
ਚਲੋ ਜੀ, ਸਾਰੀ ਕਣਕ ਆਪਣੀ ਆ ਗਈ ਆ ਥੱਲੇ। ਉਹ ਸੱਟਰ ਟੁੱਟ ਗਿਆ ਉਹ।
ਚੱਕਦੀ ਆ। ਪਹਿਲੀ ਵਾਰ ਟਰਾਲੀ ਬੈਗ ਲਾ ਕੇ ਨਾ ਮੰਨਦੇ ਹੋ ਤਾਂ ਡੈਡੀ ਨੂੰ।
ਹੋਰ।
ਮਾੜੀ ਜਿਹੀ ਟੁੱਟੀ।